ਜਿੰਨੇ ਵੀ ਮਿੱਤਰ ਪਿਆਰੇ ਅੱਜ ਦੀ ਇਸ ਵੀਡੀਓ ਨੂੰ ਤੁਸੀਂ ਦੇਖ ਰਹੇ ਹੋ, ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਾਂਗਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਦੀ ਆਪਾਂ ਇਸ ਵੀਡੀਓ ਦੇ ਵਿੱਚ ਗੱਲਬਾਤ ਬੜੀ ਖਾਸ ਜਿਹੀ ਕਰਨ ਜਾ ਰਹੇ ਹਾਂ। ਗੱਲਬਾਤ ਇਹ ਹੈ ਵੀ ਕਈ ਵਾਰੀ ਨਾ ਅਸੀਂ ਬਹੁਤ ਵਾਰੀ ਪਿੰਡਾਂ 'ਚੋਂ ਸੁਣਦੇ ਹਾਂ ਕਿ ਯਾਰ ਫਲਾਨੇ ਬੰਦੇ ਨੇ ਸਕੀਮ ਬਣਾ ਲਈ ਵੀ ਐਵੇਂ ਐਵੇਂ ਆਪਾਂ ਗੱਲਬਾਤ ਕਰਾਂਗੇ, ਤੇ ਫਲਾਨੇ ਬੰਦੇ ਨੇ ਐਵੇਂ ਸਕੀਮ ਬਣਾ ਲਈ ਸੀ, ਉਹ ਕਹਿੰਦਾ ਐਵੇਂ ਐਵੇਂ ਕਰਾਂਗੇ, ਉਹ ਪਰ ਸਿਰੇ ਨਹੀਂ ਚੜ੍ਹੀ। ਇੱਕ ਐਵੇਂ ਦੀ ਸਕੀਮ ਮਨ ਘੜਤ ਜਿਹੜੀ ਕਹਾਣੀ ਸੀ ਉਹ ਇੱਕ ਐਨ ਆਰ ਆਈ ਪਰਿਵਾਰ ਦੇ ਵੱਲੋਂ ਵੀ ਬੁਣੀ ਜਾਂਦੀ ਆ ਤੇ ਚਰਚਾ ਦੇ ਵਿੱਚ ਬਹੁਤ ਰਹਿੰਦੀ ਹੈ। ਉਹ ਅੱਜ ਵੀ ਚਰਚਾ ਦੇ ਵਿੱਚ ਹੈ ਤੇ ਜਦੋਂ ਇਹ ਕਹਾਣੀ ਉਹਨਾਂ ਦੇ ਵੱਲੋਂ ਬੁਣੀ ਜਾਂਦੀ ਹੈ ਚਰਚਾ ਦੇ ਵਿੱਚ ਉਦੋਂ ਸੀ। ਕਹਾਣੀ ਮੈਂ ਤੁਹਾਨੂੰ ਡਿਟੇਲ 'ਚ ਵੀ ਦੱਸਾਂਗਾ, ਪਰ ਇਹ ਸ਼ੁਰੂ ਕਿਵੇਂ ਹੁੰਦੀ ਹੈ? ਸ਼ੁਰੂ ਐਵੇਂ ਹੁੰਦੀ ਹੈ ਕਿ ਇੱਕ ਐਨ ਆਰ ਆਈ ਪਰਿਵਾਰ ਸੀ ਜਿਹੜਾ ਉਹ ਵਿਆਹ ਸਮਾਗਮ ਤੋਂ ਵਾਪਸ ਆ ਰਿਹਾ ਸੀ ਜੈਤੋ ਦੇ ਨੇੜੇ। ਉਹ ਪਰਿਵਾਰ ਦੇ ਕੋਲੋਂ ਲੁੱਟ ਖੋਹ ਹੁੰਦੀ ਹੈ, ਲੁੱਟ ਖੋਹ ਹੁੰਦੀ ਹੈ ਉਨਤਾਲੀ ਤੋਲੇ ਸੋਨੇ ਦੀ। ਪਰਿਵਾਰ ਜਦੋਂ ਸ਼ਿਕਾਇਤ ਦਰਜ ਕਰਵਾਉਂਦਾ, ਉਹ ਦੱਸਦਾ ਹੈ ਕਿ ਉਹ ਪਰਿਵਾਰ ਦੇ ਸਮੇਤ ਗੱਡੀ ਦੇ ਵਿੱਚ ਵਿਆਹ ਤੋਂ ਵਾਪਸ ਆ ਰਹੇ ਸੀ। ਉਹਨਾਂ ਦੀ ਪੰਜ ਕੁ ਸਾਲ ਦੀ ਜਿਹੜੀ ਬੇਟੀ ਸੀ ਉਹਨੂੰ ਉਲਟੀਆਂ ਲੱਗਦੀਆਂ ਨੇ, ਉਹ ਉਲਟੀ ਕਰਵਾਉਣ ਦੇ ਲਈ ਉਹ ਗੱਡੀ ਰੋਕਦੇ ਨੇ। ਮਗਰ ਉਹਨਾਂ ਦੇ ਇੱਕ ਗੱਡੀ ਆ ਰਹੀ ਹੁੰਦੀ ਹੈ। ਗੱਡੀ ਦੇ ਵਿੱਚ ਤਕਰੀਬਨ ਉਹਨਾਂ ਦੇ ਵੱਲੋਂ ਦੱਸਿਆ ਜਾਂਦਾ ਕਿ ਸੱਤ ਅੱਠ ਬੰਦੇ ਜਿਹੜੇ ਸਵਾਰ ਸੀ। ਜਦੋਂ ਹੀ ਉਹਨਾਂ ਦੀ ਗੱਡੀ ਦੇ ਕੋਲੋਂ ਗੱਡੀ ਆਉਂਦੀ ਆ, ਉਹ ਗੱਡੀ ਰੋਕਦੇ ਨੇ ਤੇ ਉਹ ਆਪਣੀ ਗੰਨ ਦੀ ਨੋਕ ਦੇ ਉੱਤੇ ਸਾਡੇ ਕੋਲੋਂ ਲੁੱਟ ਖੋਹ ਕਰਦੇ ਨੇ। ਲੁੱਟ ਖੋਹ ਦੇ ਵਿੱਚ ਉਹ ਦੱਸਦੇ ਨੇ ਕਿ ਉਨਤਾਲੀ ਤੋਲੇ ਜਿਹੜੇ ਸੋਨੇ ਦੇ ਸੀ, ਉਹ ਮੀਆਂ ਬੀਬੀ ਸੀ ਦੋਨੋਂ, ਉਹ ਕਹਿੰਦੇ ਸਾਡੇ ਦੋਨਾਂ ਦੇ ਜਿਊਲਰੀ ਪਾਈ ਹੋਈ ਸੀ ਤੇ ਉਹ ਲੁੱਟ ਖੋਹ ਕਰਕੇ ਲੈ ਜਾਂਦੇ ਨੇ। ਜਦੋਂ ਇਹ ਸਾਰੀ ਘਟਨਾ ਤੋਂ ਬਾਅਦ ਉਹ ਪੰਜਾਬ ਪੁਲਿਸ ਨੂੰ ਯਾਨੀ ਕਿ ਥਾਣੇ ਦੇ ਵਿੱਚ ਕੁਝ ਕੁ ਫੋਟੋਆਂ ਜਿਹੜੀਆਂ ਤਸਵੀਰਾਂ ਨੇ ਉਹ ਵੀ ਦਿੰਦੇ ਨੇ, ਜਿਨ੍ਹਾਂ ਫੋਟੋਆਂ ਦੇ ਵਿੱਚ ਸਾਫ਼ ਤੌਰ ਤੇ ਗੱਡੀ ਦਾ ਨੰਬਰ ਦਿਖ ਰਿਹਾ ਹੁੰਦਾ। ਤੇ ਜਦੋਂ ਇਹ ਨੰਬਰ ਟਰੇਸ ਕੀਤਾ ਜਾਂਦਾ, ਇਹਦੀ ਜਾਂਚ ਪੜਤਾਲ ਕੀਤੀ ਜਾਂਦੀ ਹੈ, ਇਹ ਨੰਬਰ ਫਾਜ਼ਿਲਕਾ ਜ਼ਿਲ੍ਹੇ ਦੇ ਨਾਲ ਸੰਬੰਧਿਤ ਹੁੰਦਾ, ਉੱਥੋਂ ਦੇ ਇੱਕ ਪਿੰਡ ਦਾ ਹੁੰਦਾ। ਜਦੋਂ ਜਾਂਚ ਅੱਗੇ ਵਧਦੀ ਹੈ, ਜਾਂਚ ਇੱਥੋਂ ਤੱਕ ਪਹੁੰਚਦੀ ਹੈ ਕਿ ਇਹ ਸੋਨੇ ਦੀ ਲੁੱਟ ਕੀਤੀ ਕਿਵੇਂ ਗਈ ਤੇ ਹੋਰ ਕਿਹੜੇ-ਕਿਹੜੇ ਬੰਦੇ ਇਹਦੇ ਵਿੱਚ ਸ਼ਾਮਲ ਸੀ। ਪੁਲਿਸ ਜਿਹੜੀ ਹੈਗੀ ਉਹ ਆਪਣੀ ਟੈਕਨੀਕਲ ਟੀਮਾਂ ਦੇ ਨਾਲ ਤੇ ਹੋਰ ਬਹੁਤ ਸਾਰੇ ਜਿਹੜੇ ਹੈਗੇ ਆ ਵੱਖ-ਵੱਖ ਟੀਮਾਂ ਬਣਾਈਆਂ ਜਾਂਦੀਆਂ। ਉਸ ਤੋਂ ਬਾਅਦ ਜਦੋਂ ਕਹਾਣੀ ਖੁੱਲ੍ਹਦੀ ਹੈ ਤੇ ਕਹਾਣੀ ਸਭ ਨੂੰ ਹੈਰਾਨ ਕਰਕੇ ਰੱਖ ਦਿੰਦੀ ਹੈ ਤੇ ਪ੍ਰਸ਼ਾਸਨ ਦੇ ਵੱਲੋਂ ਵੀ ਇਹ ਉਮੀਦ ਨਹੀਂ ਹੁੰਦੀ ਲਾਈ ਜਾਂਦੀ ਕਿ ਇਹ ਕਹਾਣੀ ਇਸ ਤਰ੍ਹਾਂ ਵੀ ਹੋ ਸਕਦੀ ਹੈ। ਕਹਾਣੀ ਫਿਰ ਇਹ ਹੁੰਦੀ ਹੈ ਕਿ ਜਿਹੜਾ ਇਹ ਪਰਿਵਾਰ ਸੀ, ਐਨ ਆਰ ਆਈ ਪਰਿਵਾਰ, ਇਹ ਆਸਟ੍ਰੇਲੀਆ ਦੇ ਵਿੱਚ ਰਹਿੰਦਾ ਸੀ। ਚੱਕ ਬਖਤੂ ਦੇ ਰਹਿਣ ਵਾਲੀ ਬੀਬੀ ਰਜਿੰਦਰ ਕੌਰ ਤੇ ਇਹਦੇ ਇਹਦਾ ਜਿਹੜਾ ਪਤੀ ਸੀ ਉਹਦਾ ਨਾਮ ਸਹਿਲ ਸੀ। ਇਹ ਇੱਕ ਵਿਆਹ ਤੋਂ ਵਾਪਸ ਆ ਰਹੇ ਹੁੰਦੇ ਆ ਤੇ ਵਿਆਹ ਤੋਂ ਜਦੋਂ ਵਾਪਸ ਆਉਂਦੇ ਆ ਤੇ ਇਹਨਾਂ ਦੀ ਤੂੰ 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 ਮੈਂ ਮੈਂ ਹੋ ਜਾਂਦੀ ਹੈ। ਤੂੰ ਤੂੰ ਮੈਂ ਮੈਂ ਇੰਨੀ ਕੁ ਹੋ ਜਾਂਦੀ ਹੈ ਕਿ ਉਹਦੀ ਸ਼ਰਾਬ ਪੀਤੀ ਹੁੰਦੀ ਹੈ ਇਹਦੇ ਘਰ ਵਾਲੇ ਦੀ। ਉਹ ਜਦੋਂ ਇਸ ਤਰੀਕੇ ਦੇ ਨਾਲ ਲੜਾਈ ਝਗੜਾ ਕਰਦੇ ਰੋਡ ਤੇ ਦਿਖਦੇ ਨੇ ਤੇ ਉਹ ਜਿਹੜੇ ਗੱਡੀ 'ਚ ਸਵਾਰ ਸੱਤ ਅੱਠ ਬੰਦੇ ਸੀ ਉਹ ਦੇਖਦੇ ਨੇ ਕਿ ਇੱਕ ਬੀਬੀ ਦੇ ਨਾਲ ਧੱਕਾ ਹੋ ਰਿਹਾ ਤੇ ਉਹ ਗੱਡੀ ਰੋਕਦੇ ਨੇ। ਗੱਡੀ ਰੋਕ ਕੇ ਜਦੋਂ ਮਦਦ ਕਰਨ ਦੀ ਕੋਸ਼ਿਸ਼ ਕਰਦੇ ਨੇ ਤਾਂ ਇਹ ਬੰਦਾ ਉਹਨਾਂ ਦੇ ਗਲ ਪੈ ਜਾਂਦਾ। ਅਗਲਾ ਸੋਚਦਾ ਕਿ ਆਪਾਂ ਲੈਣਾ ਦੇਣਾ ਕੀ ਹੈ, ਉੱਥੋਂ ਗੱਡੀ ਲੈ ਕੇ ਤੁਰ ਜਾਂਦੇ ਨੇ, ਨਿਕਲ ਜਾਂਦੇ ਨੇ। ਫਿਰ ਇਹ ਦੋਨੋਂ ਮੀਆਂ ਬੀਬੀ ਸਕੀਮ ਬਣਾਉਂਦੇ ਕਿ ਇਹਨਾਂ ਨੂੰ ਸਬਕ ਸਿਖਾਇਆ ਜਾਵੇ। ਇਹ ਸਕੀਮ ਬਣਾ ਲੈਂਦੇ ਨੇ ਕਿ ਆਪਾਂ ਇਸ ਤਰੀਕੇ ਦੇ ਨਾਲ ਥਾਣੇ ਦੇ ਵਿੱਚ ਰਿਪੋਰਟ ਆ ਜਿਹੜੀ ਉਹ ਦਰਜ ਕਰਵਾਉਣੇ ਆ ਤੇ ਉਸ ਤੋਂ ਬਾਅਦ ਜਿਹੜਾ ਕਹਾਣੀ ਇਹ ਬੁਣ ਲੈਂਦੇ ਨੇ ਕਿ ਆਪਾਂ ਉਨਤਾਲੀ ਤੋਲੇ ਜਿਹੜੇ ਸੋਨੇ ਦੇ ਆ ਉਹ ਇਹਨਾਂ ਦੇ ਸਿਰ ਮੜ੍ਹ ਦਿੰਨੇ ਆ।
ਤੇ ਉਸ ਤੋਂ ਬਾਅਦ ਇਹ ਕਹਾਣੀ ਸਾਰੀ ਬੁਣੀ ਜਾਂਦੀ ਹੈ। ਫਿਰ ਜਿਹੜੀ ਪੁਲਿਸ ਹੁੰਦੀ ਹੈ, ਉਹਦੇ ਵੱਲੋਂ ਇਹਨਾਂ ਸਾਰੇ ਬੰਦਿਆਂ ਨੂੰ ਬੁਲਾਇਆ ਜਾਂਦਾ ਹੈ। ਜਦੋਂ ਬੁਲਾਇਆ ਜਾਂਦਾ ਤੇ ਇਹ ਕਹਾਣੀ ਆਪਦੀ ਸਾਰੇ ਦੱਸਦੇ ਨੇ ਕਿ ਐਵੇਂ ਐਵੇਂ ਦੀ ਗੱਲ ਹੋਈ ਹੈ, ਤੇ ਕਹਾਣੀ ਨਿਕਲ ਕੇ ਇਹ ਆਉਂਦੀ ਹੈ ਕਿ ਇਹ ਜਿਹੜੇ ਨੌਜਵਾਨ ਸੀ, ਇਹ ਵਾਲੀਬਾਲ ਦੇ ਖਿਡਾਰੀ ਸੀ, ਇਹ ਸਿਰਫ ਮਦਦ ਕਰਨ ਦੇ ਲਈ ਰੁਕੇ ਸੀ ਤੇ ਇਹਨਾਂ ਨੇ ਪਲਾਨ ਬਣਾ ਕੇ ਇਹਨਾਂ ਦੇ ਉੱਤੇ ਹੀ ਦੋਸ਼ ਲਾਤੇ। ਤੇ ਉਸ ਤੋਂ ਬਾਅਦ ਪੁਲਿਸ ਜਿਹੜੀ ਹੁੰਦੀ ਆ, ਬਠਿੰਡਾ ਦੇ ਐਸਐਸਪੀ ਮੈਡਮ ਅਮਨੀਤ ਕੌਂਡਲ ਜੀ, ਉਹਨਾਂ ਦੇ ਵੱਲੋਂ ਸਾਰੀ ਜਿਹੜੀ ਇਹ ਕਹਾਣੀ ਜਿਹੜੀ ਹੈ ਇਹ ਲੋਕਾਂ ਦੇ ਸਾਹਮਣੇ ਰੱਖੀ ਜਾਂਦੀ ਹੈ ਤੇ ਉਹਨਾਂ ਦੇ ਵੱਲੋਂ ਬਕਾਇਦਾ ਤੌਰ ਤੇ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਗਈ, ਜਿਹਦੇ ਵਿੱਚ ਉਹਨਾਂ ਨੇ ਸਾਰੀ ਇਹ ਗੱਲਬਾਤ ਦੱਸੀ ਹੈ। ਹੁਣ ਜਦੋਂ ਅਸੀਂ ਗੱਲਬਾਤ ਇਹ ਕਰਦੇ ਹਾਂ ਕਿ ਹੱਥ ਕੜੀਆਂ ਲੱਗੀਆਂ, ਥਾਣੇ ਦੇ ਵਿੱਚ ਉਹ ਬੰਦ ਨੇ, ਹੁਣ ਜੇਲ੍ਹ ਯਾਤਰਾ ਕਰਨਗੇ, ਪੁਲਿਸ ਰਿਮਾਂਡ ਲਊ ਤੇ ਵੱਖ-ਵੱਖ ਧਾਰਾਵਾਂ ਦੇ ਤਹਿਤ ਜਿਹੜਾ ਮਾਮਲਾ ਉਹਨਾਂ ਦੇ ਖਿਲਾਫ ਦਰਜ ਕਰ ਦਿੱਤਾ ਹੈ। ਆਸਟ੍ਰੇਲੀਆ ਰਹਿੰਦਾ ਟੱਬਰ ਹੈ, ਵਿਆਹ ਸਮਾਗਮਾਂ ਤੇ ਘੁੰਮ ਰਿਹਾ, ਮਹੀਨੇ ਦੋ ਮਹੀਨੇ ਜਿੰਨੇ ਵੀ ਟਾਈਮ ਦੇ ਲਈ ਆਇਆ ਹੋਵੇਗਾ। ਜਦੋਂ ਇਸ ਤਰ੍ਹਾਂ ਦੀਆਂ ਸਕੀਮਾਂ ਤੁਹਾਡੇ ਦਿਮਾਗ ਦੇ ਵਿੱਚ ਆ ਜਾਂਦੀਆਂ, ਇਹ ਸਕੀਮ ਬਣਾ ਲਈ, ਪਰ ਇਸ ਤੋਂ ਬਾਅਦ ਕਿੰਨੇ ਲੋਕ ਹੋਣਗੇ ਜਿਹੜੇ ਇਸ ਤਰੀਕੇ ਦੇ ਨਾਲ ਕੋਈ ਵੀ ਮਦਦ ਨਹੀਂ ਕਰਨੀ ਚਾਹੂਗਾ। ਇਹ ਤਾਂ ਠੀਕ ਹੈ ਕਿ ਪੰਜਾਬ ਪੁਲਿਸ ਬਹੁਤ ਇਸ ਮਾਮਲੇ ਨੂੰ ਲੈ ਕੇ ਸੀਰੀਅਸ ਰਹੀ, ਇਸ ਅੱਧੇ ਲਈ ਮਿਹਨਤ ਕੀਤੀ ਪੰਜਾਬ ਪੁਲਿਸ ਦੀਆਂ ਵੱਖ-ਵੱਖ ਟੀਮਾਂ ਨੇ, ਉਹਨਾਂ ਨੇ ਸੱਚ ਜਿਹੜਾ ਸੀ ਉਹ ਸਾਹਮਣੇ ਲਿਆ ਕੇ, ਨਹੀਂ ਤਾਂ ਉਹ ਸੱਤ ਅੱਠ ਖਿਡਾਰੀ ਸੀ ਜਿਹੜੇ ਉਹ ਰਗੜੇ ਜਾਣੇ ਸੀ, ਕਿਹਨੇ ਪੁੱਛਣਾ ਸੀਗਾ। ਸੋਨੇ ਦੀ ਕੀਮਤ ਵੀ ਤਕਰੀਬਨ ਮੈਨੂੰ ਲੱਗਦਾ ਪੈਂਤੀ ਲੱਖ ਤੋਂ ਉੱਪਰ ਬਣ ਜਾਣੀ ਸੀ। ਤੇ ਗੱਲਬਾਤ ਇਹ ਹੁੰਦੀ ਹੈ ਕਿ ਉਹਨਾਂ ਦੀਆਂ ਜ਼ਿੰਦਗੀਆਂ ਰੁਲ ਜਾਣੀਆਂ ਸੀ ਤੇ ਇਹਨਾਂ ਦੋਨਾਂ ਦੀ ਗੰਦੀ ਕਰਤੂਤ ਕਰਕੇ। ਇਸ ਤਰ੍ਹਾਂ ਦੀਆਂ ਕਹਾਣੀਆਂ ਪੰਜਾਬ 'ਚ ਬਹੁਤੀ ਵਾਰੀ ਹੁੰਦੀਆਂ। ਇੱਕ ਲੁਧਿਆਣੇ ਦੇ ਵਿੱਚ ਕਤਲ ਹੁੰਦਾ ਹੈ, ਆਪ ਆਗੂ ਆਪਦੀ ਹੀ ਘਰਵਾਲੀ ਨੂੰ ਕਤਲ ਕਰਵਾ ਦਿੰਦਾ ਆਪਣੀ ਸਹੇਲੀ ਦੇ ਨਾਲ ਮਿਲ ਕੇ। ਇਸ ਤਰ੍ਹਾਂ ਦੀਆਂ ਘਟਨਾਵਾਂ ਜਦੋਂ ਵਾਪਰਦੀਆਂ, ਕਈ ਵਾਰੀ ਅਸੀਂ ਚਰਚਾ ਬਹੁਤ ਕਰਦੇ ਹਾਂ, ਬਹੁਤ ਵਾਰੀ ਬਹੁਤ ਲੀਡਰ ਜਿਹੜੇ ਨੇ ਉਹ ਕਾਹਲ 'ਚ ਆਪਣੀਆਂ ਸਟੇਟਮੈਂਟਾਂ ਵੀ ਦੇ ਦਿੰਦੇ ਨੇ। ਬਹੁਤ ਵਾਰੀ ਅਸੀਂ ਪੰਜਾਬ ਸਰਕਾਰ 'ਤੇ ਵਰ ਜਾਂਦੇ ਹਾਂ, ਪ੍ਰਸ਼ਾਸਨ 'ਤੇ ਵਰ ਜਾਂਦੇ ਹਾਂ। ਕਈ ਵਾਰੀ ਕਹਾਣੀਆਂ ਇਹ ਵੀ ਹੁੰਦੀਆਂ, ਇਹ ਇੱਕ ਕਹਾਣੀ ਨਹੀਂ, ਬਹੁਤ ਕਹਾਣੀਆਂ ਬੁਣੀਆਂ ਜਾਂਦੀਆਂ ਨੇ। ਬਹੁਤ ਵਾਰੀ ਤੁਸੀਂ ਦੇਖੋਗੇ ਕਿ ਕਤਲ ਹੁੰਦੇ ਨੇ ਤੇ ਕਤਲਾਂ ਦੇ ਵਿੱਚ ਕਹਾਣੀਆਂ ਹੋਰ ਹੀ ਜਿਹੜੀਆਂ ਸਾਹਮਣੇ ਨਿਕਲ ਕੇ ਆਉਂਦੀਆਂ ਨੇ। ਇਹ ਵੀ ਕੱਲ੍ਹ ਬਾਤ, ਇਹ ਜਿਹੜੀ ਕੱਲ੍ਹ ਦੀ ਗੱਲਬਾਤ ਐਵੇਂ ਹੋਈ। ਇਹਦੇ ਉੱਤੇ ਪੰਜਾਬ ਪੁਲਿਸ ਦੇ ਵੱਲੋਂ, ਬਠਿੰਡਾ ਜ਼ਿਲ੍ਹੇ ਦੇ ਐਸਐਸਪੀ ਮੈਡਮ ਦੇ ਵੱਲੋਂ ਬਕਾਇਦਾ ਤੌਰ ਤੇ ਪ੍ਰੈਸ ਕਾਨਫਰੰਸ ਕੀਤੀ ਗਈ ਤੇ ਕਹਾਣੀ ਇਹ ਸੀ। ਹੁਣ ਆਸਟ੍ਰੇਲੀਆ 'ਚ ਰਹਿੰਦਾ ਟੱਬਰ ਆ, ਐਨ ਆਰ ਆਈ ਪਰਿਵਾਰਾਂ ਨੂੰ ਬਦਨਾਮ ਕਰਤਾ, ਕਿਉਂਕਿ ਅਕਸਰ ਹੀ ਹੁੰਦਾ ਨਾ ਕਿ ਅਸੀਂ ਉਸੇ ਨਜ਼ਰ ਦੇ ਨਾਲ ਬੰਦਿਆਂ ਨੂੰ ਦੇਖਣ ਲੱਗ ਜਾਂਦੇ ਹਾਂ। ਇਸ ਕਰਕੇ ਹੈ ਕਿ ਅਸੀਂ ਇੰਨੀਆਂ ਕੁ ਸਾਵਧਾਨੀਆਂ ਤਾਂ ਵਰਤੀਏ ਜਾਂ ਇੰਨੀ ਕੁ ਅਕਲ ਤਾਂ ਵਰਤੀਏ ਕਿ ਭਾਈ ਦੇਖ, ਪੰਜਾਬ ਪੁਲਿਸ 'ਤੇ ਸਵਾਲ ਉੱਠ ਸਕਦੇ ਨੇ, ਪੰਜਾਬ ਪੁਲਿਸ ਬਦਨਾਮ ਹੋ ਸਕਦੀ ਹੈ। ਪੰਜਾਬ ਪੁਲਿਸ ਕਈ ਵਾਰੀ ਇਹ ਵੀ ਹੁੰਦਾ ਕਿ ਕਿਸੇ ਨੇਤਾ ਜੀ ਦੇ ਕਹਿਣ 'ਤੇ ਇੱਧਰ ਉੱਧਰ ਦੀ ਗੱਲ ਕਰ ਵੀ ਦਿੰਦੀ ਆ, ਪਰ ਪੰਜਾਬ ਪੁਲਿਸ ਸੱਚੀ ਇੰਨੀ ਵੀ ਮਾੜੀ ਨਹੀਂ ਹੈਗੀ ਜੇ ਆਪਦੀ ਆਈ ਤੇ ਆਉਂਦੀ ਆ। ਮੈਂ ਤਾਂ ਅਕਸਰ ਹੀ ਬਜ਼ੁਰਗਾਂ ਤੋਂ ਕਹਿੰਦੇ ਹੋਏ ਸੁਣਿਆ ਵੀ ਜੇ ਭਾਈ ਗੌਰਮੈਂਟ ਗੌਰ ਕਰ ਲਏ ਤਾਂ ਇੱਕ ਮਿੰਟ 'ਚ ਕਰ ਲੈਂਦੀ ਹੈ, ਜੇ ਗੌਰ ਨਾ ਕਰੇ ਤਾਂ ਭਾਵੇਂ ਵੀਹ ਸਾਲ ਲੰਘ ਜਾਣ। ਉਹੀ ਗੌਰ ਕੱਲ੍ਹ ਹੋਈ ਹੈ ਤੇ ਇਸ ਤਰ੍ਹਾਂ ਦੀ ਗੌਰ ਹੋਣੀ ਵੀ ਚਾਹੀਦੀ ਹੈ। ਅਜਿਹੇ ਮਾਮਲਿਆਂ ਦੇ ਵਿੱਚ ਬਹੁਤ ਸਾਨੂੰ ਸੁਹਿਰਦਤਾ ਦੇ ਨਾਲ ਜਿਹੜੀ ਜਾਂਚ ਆ ਉਹ ਕਰਨੀ ਚਾਹੀਦੀ ਹੈ ਤੇ ਬਾਕੀ ਜਿਹੜੀਆਂ ਅਸੀਂ ਸਕੀਮਾਂ ਸਕੀਮਾਂ ਜਿਹੀਆਂ ਬਣਾ ਲੈਂਦੇ ਹਾਂ, ਇਹ ਤੋਂ ਸਾਨੂੰ ਬਚਣਾ ਚਾਹੀਦਾ। ਤੇ ਹੁਣ ਉਹ ਜੇਲ੍ਹ ਦੀਆਂ ਰੋਟੀਆਂ ਖਾਣਗੇ, ਆਸਟ੍ਰੇਲੀਆ ਦੇ ਵਿੱਚ ਚੰਗੇ ਭਲੇ ਵੱਸਦੇ ਸੀ ਤੇ ਉਹਨਾਂ ਦੀਆਂ ਸੱਤ ਅੱਠ ਜ਼ਿੰਦਗੀਆਂ ਬਰਬਾਦ ਕਰਕੇ ਇਹਨਾਂ ਨੂੰ ਮਿਲਣਾ ਵੀ ਕੀ ਸੀ। ਕਹਾਣੀ ਇਹ ਹੈ। ਇਸ ਕਰਕੇ ਅੱਜ ਦੀ ਵੀਡੀਓ ਦੇ ਵਿੱਚ ਇਹ ਗੱਲਬਾਤ ਤੁਹਾਡੇ ਨਾਲ ਮੈਂ ਸਾਂਝੀ ਕੀਤੀ ਹੈ। ਗੱਲਬਾਤ ਕਿਵੇਂ ਲੱਗੀ ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ, ਨਾਲੇ ਕਮੈਂਟ ਵੱਧ ਤੋਂ ਵੱਧ ਕਰਿਆ ਕਰੋ। ਦਿਓ ਆਗਿਆ ਜੀ, ਆਪਾਂ ਮਿਲਦੇ ਹਾਂ ਫਿਰ ਕੱਲ੍ਹ ਦੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।